ਅੱਖਾਂ ਬੰਦ ਕਰਕੇ ਅੱਖਾਂ ਸਾਹਮਣੇ ਇੱਕ ਚਿਹਰਾ ਆਇਆ ਸੀ। ਮੇਰੇ ਪੁੱਛਣ 'ਤੇ ਕੁਝ ਨਹੀਂ ਦੱਸਿਆ, ਪਰ ਅੰਦਰ ਬਹੁਤ ਕੁਝ ਲੁਕਾਇਆ ਸੀ। ਉਸਨੇ ਮੈਨੂੰ ਇੱਕ ਗੱਲ ਪੁੱਛੀ, ਕਹਿੰਦੀ, "ਤੇਰੇ ਹਾਸੇ ਕਿੱਥੇ ਆ?" ਮੈਂ ਕਿਹਾ, "ਤੂੰ ਲੇਟ ਹੋ ਗਈ, ਉਹ ਤਾਂ ਬੜੇ ਚਿਰ ਦੇ ਗਏ ਲੁੱਟੇ ਆ।" ਬਸ ਇੰਨੀ ਗੱਲ ਸੁਣਦੇ ਉਹਦੇ ਹੰਝੂ ਮੇਰੇ ਹੱਥਾਂ 'ਤੇ ਗਿਰਦੇ ਗਏ। ਮੈਂ ਵੀ ਅੱਖ ਭਰਦੇ ਹੋਏ ਉਹਨੂੰ ਪੁੱਛਿਆ, "ਲੇਟ ਕਿਉਂ ਹੋ ਗਈ, ਇੰਨੀ ਕਿੰਨੀ ਕੁ ਦੂਰੀ ਸੀ?" ਉਹ ਬੋਲ ਤਾਂ ਕੁਝ ਨਹੀਂ ਸਕੀ, ਪਰ ਅੱਖਾਂ ਨਮ ਦੱਸ ਗਈਆਂ ਉਹਦੀ ਵੀ ਕੋਈ ਮਜਬੂਰੀ ਸੀ। ਕੰਬਦੀ ਕਲਾਈ, ਅੱਖਾਂ 'ਚ ਹੰਝੂ ਨਾਲ ਅਸੀਂ ਤਾਰੇ ਗਿਣਦੇ ਗਏ। ਗਿਣਤੀ ਤਾਂ ਸ਼ਾਇਦ ਪੂਰੀ ਨਹੀਂ ਹੋਈ ਸੀ, ਗਿਣਤੀ ਤਾਂ ਸ਼ਾਇਦ ਪੂਰੀ ਨਹੀਂ ਹੋਈ ਸੀ, ਪਰ ਉਹਦੇ ਹੰਝੂ ਮੇਰੇ ਹੱਥਾਂ 'ਤੇ ਗਿਰਦੇ ਗਏ। ਜਿਵੇਂ ਜਿਵੇਂ ਸੀ ਸਵੇਰਾ ਹੋਇਆ, ਉਵੇਂ ਉਵੇਂ ਸਰੀਰ 'ਚੋਂ ਨਿਕਲ ਕੇ ਕੁਛ ਆਸਮਾਨ ਵੱਲ ਨੂੰ ਹੋਇਆ। ਸ਼ਾਂਤੀ ਸੀ ਚਾਰ ਚੁਫੇਰੇ, ਸਭ ਨੇ ਸੀ ਹਲੇ ਬੂਹੇ ਭੇੜੇ, ਸਭ ਆਪਣੀ ਨੀਂਦਰ ਸੁੱਤੇ ਸੀ। ਦੋ ਜਿਸਮ ਤੇ ਇੱਕ ਰੂਹ ਇਸ ਦੁਨੀਆ ਤੋਂ ਜਾ ਚੁੱਕੇ ਸੀ। ਦੋ ਜਿਸਮ ਤੇ ਇੱਕ ਰੂਹ ਇਸ ਦੁਨੀਆ ਤੋਂ ਜਾ ਚੁੱਕੇ ਸੀ।